ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਸੱਤ। ਅੱਜ ਅੰਮ੍ਰਿਤਸਰ ਪਿੰਡ ਮਾਲ ਦੇ ਲਾਗੇ ਜੱਗਵਾਣਾ ਕਲੋਨੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਵਾਰਡ ਨੰਬਰ ਪਚਾਸੀ ਦੇ ਵਿੱਚ ਕਾਂਗਰਸ ਦੀ ਉਮੀਦਵਾਰ ਮੰਜੂ ਸ਼ਰਮਾ ਨੂੰ ਅੱਜ ਟਿਕਟ ਦੇ ਕੇ ਨਵਾਜਿਆ ਗਿਆ। ਉਹੀ ਅੱਜ ਗਲੀ ਗਲੀ ਜਾ ਕੇ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਕਿ ਗਲੀ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਜਾਗਰੂਕ ਕੀਤਾ ਰਿਹਾ ਕਿ ਇਸ ਟਾਈਮ ਜਿਹੜੀ ਅ, ਜਿਹੜੀ ਵੋਟ ਹੈ ਉਹ ਤੁਸੀਂ ਕਾਂਗਰਸ ਨੂੰ ਪਾਓ। ਤੁਸੀਂ ਦੇਖ ਸਕਦੇ ਕਿ ਗਲੀ ਗਲੀ ਜਾ ਕੇ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਧਰਮਪਾਲ ਲਾਡੀ, ਜੋ ਸੀਨੀਅਰ ਕਾਂਗਰਸੀ ਆਗੂ ਨੇ। ਅ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਪਿਆਰ ਮਿਲਦਾ ਪਿਆ ਲੋਕਾਂ ਦਾ?
ਇਹ ਦੇਖੋ, ਤੁਸੀਂ ਦੇਖ ਰਹੇ ਜੇ ਇਹ ਜਾਗੋਆਣਾ ਕਲੋਨੀ, ਮੈਂ ਔਰ ਮੇਰਾ ਪਰਿਵਾਰ ਇਸ ਪਰਿਵਾਰ ਦੇ ਨਾਲ ਆ ਔਰ ਇਹ ਸਾਰਾ ਪਰਿਵਾਰ ਸਾਨੂੰ ਬਹੁਤ ਪਿਆਰ ਦੇ ਰਿਹਾ। ਜਿਹੜੀ ਜਾਗੋਆਣਾ ਕਲੋਨੀ ਦਾ ਪਰਿਵਾਰ ਆ, ਸਾਡੇ ਨਾਲ ਬਹੁਤ ਪਿਆਰ ਕਰਦਾ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਜੇ, ਕਿੰਨਾ ਕੁ ਵੋਟ ਦਾ ਸਮਰਥਨ ਮਿਲਦਾ ਪਿਆ ਤੁਹਾਨੂੰ?
ਵੇਖੋ ਜੇ ਤੁਸੀਂ ਦੇਖ ਹੀ ਲਓ, ਹਰ ਪਰਿਵਾਰ ਆਪ- ਮੇਰੇ ਨਾਲ ਆ ਔਰ ਮੈਂ ਇਹਨਾਂ ਦੇ ਨਾਲ ਆ।
ਅੱਜ ਜਿਹੜੀ ਕਲੋਨੀ ਦੇ ਵਿੱਚ ਤੁਸੀਂ ਆਏ ਜੇ, ਇੱਥੋਂ ਦੇ ਲੋਕਾਂ ਦੀਆਂ ਕੀ ਕੀ ਮੁਸ਼ਕਲਾਂ ਤੁਹਾਨੂੰ ਉਹਨਾਂ ਦੱਸੀਆਂ ਨੇ?
ਮੁਸ਼ਕਲਾਂ ਜੀ ਇੱਕ ਸਿਰਫ ਪੀਣ ਵਾਲੇ ਪਾਣੀ ਦੀ, ਉਹ ਅਸੀਂ ਹੱਲ ਕਰਾਤਾ ਸੀ। ਇਹ ਇੱਥੇ ਨਾ ਕੋਈ ਬਿਜਲੀ ਦੇ ਠੇਕੇਦਾਰ ਨੇ ਕੰਮ ਗਲਤ ਕਰਕੇ ਸਾਡੇ ਨਾਲ ਜਿਹੜਾ ਪਾਈਪ, ਵਾਟਰ ਸਪਲਾਈ ਦਾ ਪਾਈਪ ਸੀ, ਉਹ ਪੈਂਚਰ ਕਰਤਾ। ਸਾਡੀ ਉਹਨਾਂ ਨਾਲ ਗੱਲ ਚੱਲ ਰਹੀ ਆ ਔਰ ਹੁਣ ਪਾਣੀ ਜਿਹੜਾ ਹੋਲੀ ਸਿਟੀ ਤੋਂ ਆ ਰਿਹਾ ਆ, ਲੇਕਿਨ ਇਹਨੂੰ ਸਪੈਸ਼ਲ ਪਾਣੀ ਜਿਹੜਾ ਅਸੀਂ ਸੀ ਉਦੋਂ ਸੀਵਰ ਪਵਾ ਕੇ, ਆਪਣਾ ਵਾਟਰ ਸਪਲਾਈ ਪਵਾ ਕੇ ਦਿੱਤੀ ਸੀ, ਉਹ ਪੈਂਚਰ ਆ। ਅਸੀਂ ਥੋੜ੍ਹੇ ਚਿਰ ਚੋਂ ਮੁਸ਼ਕਲ ਹੱਲ ਕਰਕੇ ਉਹਨੂੰ ਜਿਹੜਾ ਆ ਸਾਫ਼ ਪਾਣੀ ਜਿਹੜਾ ਆ ਅਸੀਂ ਮਾਲਾਂ ਤੋਂ ਦੇ ਰਹੇ ਹਾਂ ਜੀ, ਟਿਊਬਵੈੱਲ ਤੋਂ, ਬਿਊਟੀ ਐਵਨਿਊ ਤੋਂ।
ਥੋੜ੍ਹੇ ਦਿਨ ਹੀ ਸਰਵੇ ਕੀਤਾ ਸੀ, ਇੱਥੇ ਲੋਕਾਂ ਦੀ ਇੱਕ ਮੁਸ਼ਕਲ ਸੀ ਜਿਹੜੇ ਵਾਟਰ ਜਿਹੜੇ ਪਾਈਪ ਨੇ ਸੀਵਰੇਜ ਵਾਲੇ, ਉਹ ਛੋਟੇ ਪਾਏ ਗਏ ਨੇ ਤੇ ਉਹ ਕਹਿ- ਮੰਗ ਹੈ ਕਿ ਜਿਹੜੇ ਵੱਡੇ ਪਾਏ ਜਾਣ।
ਵੇਖੋ ਜੀ, ਇਹ ਜਿਹੜੀ ਨਾ ਪਿੱਛੋਂ ਜਦੋਂ ਇਹ ਮਨਮੋਹਨ ਸਿੰਘ ਦੀ ਸਰਕਾਰ ਸੀ, ਜੋ ਇਹਨਾਂ ਦੀ ਉਹਦੇ ਮੁਤਾਬਕ ਜੋ ਉਦੋਂ ਉਹਨਾਂ ਦੀ ਸਕੀਮ ਬਣੀ, ਉਹਦੇ ਮੁਤਾਬਕ ਸਾਰੇ ਪਾਈਪ ਇਕੱਲੇ ਜਾਗੋਆਣਾ ਕਲੋਨੀ ਦੇ ਨਹੀਂ ਪਏ, ਸਾਰੇ ਟੋਟਲੀ ਜਿਹੜੀ ਆ ਟੋਟਲੀ ਅੰਮ੍ਰਿਤਸਰ ਸ਼ਹਿਰ 'ਚ ਹੀ ਇਹ ਉਹਨਾਂ ਸਰਦਾਰ ਮਨਮੋਹਨ ਸਿੰਘ ਜੀ ਨੇ ਜਦੋਂ ਸਰਕਾਰ ਕਾਂਗਰਸ ਦੀ ਉਹਨਾਂ ਨੇ ਪਾਏ ਸੀ। ਅਸੀਂ ਫਿਰ ਵੀ ਜੇ ਕੋਈ ਮੁਸ਼ਕਲ ਹੋਊਗੀ ਤੇ ਬੈਠ ਕੇ ਇਹਨਾਂ ਦਾ ਹੱਲ ਕਰਾਂਗੇ।
ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਹੈਗਾ ਵਾ, ਸਿਰਫ ਚਾਰ ਵਜੇ ਤੱਕ ਚੋਣ ਪ੍ਰਚਾਰ ਤੁਸੀਂ ਕਰ ਸਕਦੇ ਜੇ। ਕਿੰਨੇ ਕਿੱਥੇ ਕਿੱਥੇ ਤੁਸੀਂ ਜਾ ਕੇ ਲੋਕਾਂ ਨੂੰ ਜਾਗਰੂਕ ਕਰੋਗੇ?
ਅਸੀਂ ਜੀ ਵੈਸੇ ਤਾਂ ਕੋਈ ਵੀ ਐਸਾ ਘਰ ਨਹੀਂ ਆ ਜਿੱਥੇ ਮੈਂ ਨਹੀਂ ਪਹੁੰਚਾ। ਜੇ ਨਹੀਂ ਪਹੁੰਚ ਸਕਿਆ ਤਾਂ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਰੂੰਗਾ ਵੀ ਉਹ ਸਾਡਾ ਸਾਥ ਦੇਣ।
ਕੁਝ ਇਹੋ ਜਿਹੇ ਹੁੰਦੇ ਨੇ ਜੋ ਅ, ਨਾਰਾਜ਼ ਚੱਲਦੇ ਨੇ, ਉਹਨਾਂ ਨੂੰ ਮਨਾਇਆ ਜਾ ਰਿਹਾ ਜੀ?
ਵੇਖੋ ਜੀ, ਮੈਂ ਤੇ ਇਹੋ ਜਿਹਾ ਸ਼ਖਸ ਹਾਂ ਜੀ, ਅਸੀਂ ਕਦੀ ਕਿਸੇ ਭੈਣ ਭਰਾ ਨਾਰਾਜ਼ਗੀ ਰੱਖੀ ਨਹੀਂ, ਤੇ ਜੇ ਕਿਸੇ ਨੂੰ ਅੱਜ ਵੀ ਨਾਰਾਜ਼ਗੀ ਆ ਤੇ ਉਹ ਮੇਰੇ ਕੋਲ ਆ ਕੇ, ਮੈਂ ਜੇ ਉਹ ਕਵੇ ਤਾਂ ਮੈਂ ਉਹਦੇ ਕੋਲ ਜਾ ਕੇ ਨਾਰਾਜ਼ਗੀ ਦੂਰ ਕਰ ਸਕਦਾ।
ਬਿਲਕੁਲ ਜੀ, ਅਸੀਂ ਧਰਮਪਾਲ ਲਾਡੀ ਜੋ ਸੀਨੀਅਰ ਕਾਂਗਰਸੀ ਆਗੂ ਨੇ। ਹੁਣ ਗੱਲਬਾਤ ਕਰਾਂਗੇ ਮੰਜੂ ਸ਼ਰਮਾ ਜੀ, ਜਿਨ੍ਹਾਂ ਨੂੰ ਇੱਥੋਂ ਵਾਰਡ ਨੰਬਰ ਪਚਾਸੀ ਤੋਂ ਜਿਹੜੀ ਟਿਕਟ ਮਿਲੀ ਹੈ, ਕਾਂਗਰਸੀ ਦੇ ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰਦਾ ਉਸ ਕਿਸ ਕਿਸ ਮੁੱਦੇ ਤੇ ਆ ਕੇ ਜਿਹੜੀ ਅੱਜ ਜਿਹੜੀ ਤੁਸੀਂ ਚੋਣ ਲੜ ਰਹੇ ਜੇ, ਕਿਹੜੇ ਕਿਹੜੇ ਮੁੱਦਿਆਂ ਤੇ ਲੈ ਕੇ ਤੁਸੀਂ ਅੱਜ ਲੋਕਾਂ ਵਿੱਚ ਵੋਟਾਂ ਮੰਗ ਰਹੇ ਜੇ ਤੇ ਕੀ ਕੀ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਤੁਸੀਂ ਕੰਮ ਕਰਾਓਗੇ। ਗੱਲਬਾਤ ਕਰਦੇ ਹਾਂ ਮੰਜੂ ਸ਼ਰਮਾ। ਹਾਂਜੀ, ਕੀ ਕਹਿਣਾ ਚਾਹੋਗੇ ਜੀ, ਕਿੰਨਾ ਕੁ ਸਮਰਥਨ ਮਿਲਦਾ ਪਿਆ ਅੱਜ ਲੋਕਾਂ ਦਾ?
ਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਜਿੱਥੇ ਜਿਹੜੀ ਸਾਈਡ ਤੇ ਵੀ ਜਾਈਏ, ਸਾਰੇ ਭੈਣ ਭਰਾ ਸਾਡੇ ਨਾਲ ਚੱਲ ਪੈਂਦੇ ਆ, ਕਾਫਲਾ ਬਣ ਜਾਂਦਾ ਬਹੁਤ ਵੱਡਾ। ਸਾਰੇ ਹੀ ਭੈਣ ਭਰਾ ਸਾਡਾ ਸਮਰਥਨ ਬਹੁਤ ਦੇ ਰਹੇ ਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਸ਼ਨੀਵਾਰ ਇੱਕੀ ਤਰੀਕ ਨੂੰ ਸਾਰੇ ਟਾਈਮ ਨਾਲ ਜਾ ਕੇ ਵੱਧ ਤੋਂ ਵੱਧ ਵੋਟਾਂ ਪੋਲ ਕਰਨ ਅਤੇ ਆਪ ਵੀ ਕਰਨ ਅਤੇ ਨਾਲ ਭੈਣ ਭਰਾਵਾਂ ਨੂੰ ਵੀ ਟਾਈਮ ਨਾਲ ਲੈ ਕੇ ਨਾਲ ਲੈ ਕੇ ਜਾਣ, ਚਾਰ ਨੰਬਰ ਬਟਨ ਦਬਾਉਣ।
ਜੇ ਗੱਲ ਕਰਾਂ ਧਰਮਪਾਲ ਲਾਡੀ ਦੀ ਤੇ ਕਾਫੀ ਲੰਬੇ ਸਮਾਂ ਤੋਂ ਉਹਨਾਂ ਨੇ ਸੇਵਾ ਕੀਤੀ, ਸਰਕਾਰ ਨੇ ਤਾਂ ਵੀ ਲੋਕਾਂ ਦੇ ਕੰਮ ਕਰੋ- ਕਰਾਏ ਜਾਂਦੇ ਸੀ। ਹੁਣ ਜੇ ਬਣ ਜਾਂਦੇ ਤੇ ਜਿਹੜੇ ਕੰਮ ਰਹਿੰਦੇ ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ ਜੀ?
ਹਾਂਜੀ, ਅਸੀਂ ਤੇ ਉਹਦਾ ਹੋਣ ਤੋਂ ਬਿਨਾਂ ਵੀ ਸਾਰੇ ਕਦੀ ਵੀ ਭੈਣ ਭਰਾ ਕਿਸੇ ਨੂੰ ਖ- ਨਹੀਂ ਮੋੜਿਆ। ਮੈਂ ਨਾਲ ਹਮੇਸ਼ਾ ਨਾਲ ਤੁਰਦੇ ਰਹੇ, ਦਿਨ ਰਾਤ ਸਾਡੇ ਦਰਵਾਜ਼ੇ ਇਹਨਾਂ ਲਈ ਖੁੱਲ੍ਹੇ ਰਹਿੰਦੇ ਆ, ਅੱਗੇ ਤੋਂ ਵੀ ਖੁੱਲ੍ਹੇ ਰਹਿਣਗੇ। ਪਹਿਲ ਦੇ ਆਧਾਰ ਤੇ ਜੋ ਵੀ ਕਮੀਆਂ ਪੇਸ਼ੀਆਂ ਵਾ, ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ।
ਲੇਕਿਨ ਜਿਹੜੇ ਆਮ ਅ, ਹੋਰ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਉਹ ਕਹਿੰਦੇ ਸੀ ਕੰਮ ਆਪ ਕਰਵਾਏ ਨੇ, ਤੇ ਤੁਹਾਡੇ ਵੱਲੋਂ ਜਿਹੜੇ ਪਹਿ- ਪਹਿਲਾਂ ਕਿੰਨੇ ਕੁ ਕੰਮ ਇੱਥੇ ਇਲਾਕੇ ਦੇ ਵਿੱਚ ਕਰਾ ਚੁੱਕੇ ਜੀ?
ਸਾਡੇ ਵੱਲੋਂ ਜੀ ਇਹ ਗਲੀਆਂ ਨਾਲੀਆਂ ਸ- ਕਾਂਗਰਸ ਸਰਕਾਰ ਦੀ ਦੇਣ ਆ, ਇਹ ਸਾਰੀਆਂ ਉਹਨਾਂ ਨੇ ਕਰਵਾਈਆਂ। ਇਹ ਹੁਣ ਢਾਈ ਤਿੰਨ ਸਾਲ ਹੋ ਚੱਲੇ ਆਪ ਸਰਕਾਰ ਆਈ ਨੂੰ, ਕੋਈ ਵੀ ਭੈਣ ਭਰਾ ਦੱਸੇ ਕਿ ਕੋਈ ਕੰਮ ਕੀਤਾ ਹੋਵੇ। ਜ- ਕਹਿੰਦੇ ਸੀ ਆਟਾ ਪਹੁੰਚਾਵਾਂਗੇ, ਕੋਈ ਦੱਸੇ ਵੀ ਆਟਾ ਪਹੁੰਚਾਇਆ ਏ ਜਾਂ ਕਿਸੇ ਨੇ ਮਤਲਬ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਦੇ ਖਾਤੇ 'ਚ, ਕਿਸੇ ਭੈਣ ਦੇ ਖਾਤੇ 'ਚ ਨਹੀਂ ਆਇਆ। ਸਾਰੇ ਦੱਸ ਸਕਦੇ ਆ, ਪੁੱਛ ਸਕਦੇ ਆ। ਤੇ ਕੋਈ ਵੀ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਵਾਂ ਕਰਾਂਗੇ, ਜਿਹੜਾ ਵੀ ਗੱਲ ਕਰਾਂਗੇ, ਵਾਅਦਾ ਕਰਾਂਗੇ, ਉਹ ਪੂਰਾ ਕਰਾਂਗੇ।
ਬਿਲਕੁਲ ਜੀ, ਅਸੀਂ ਮੰਜੂ ਸ਼ਰਮਾ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦੱਸਿਆ ਕਿ ਅਸੀਂ ਜਿਹੜੇ ਵੀ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਇੱਕ ਲਾਡੀ ਭਾਜੀ, ਇੱਕ ਸਭ ਤੋਂ ਵੱਡਾ ਮੁੱਦਾ ਵਾ ਪੰਜਾਬ ਦੇ ਵਿੱਚ ਵੀ ਤੇ ਜੇ ਆਪਣੇ ਇਲਾਕੇ ਦੀ ਗੱਲ ਕਰੀਏ, ਨਸ਼ੇ ਦੇ ਮੁੱਦੇ ਨੂੰ ਲੈ ਕੇ ਸਿਆਸਤ ਬੜੀ ਸਰ- ਸਰਗਰਮ ਹੁੰਦੀ ਹੈ। ਜਦੋਂ ਵੀ ਕੋਈ ਇਲੈਕਸ਼ਨ ਹੁੰਦੇ, ਇਹ ਕਹਿੰਦੇ ਵੀ ਨਸ਼ਾ ਬੰਦ ਕਰਾਇਆ ਜਾਵੇ। ਜੇ ਤੁਸੀਂ ਕੌਂਸਲਰ ਬਣਦੇ ਕਿ ਆਪਣੀ ਵਾਰਡ ਦੇ ਵਿੱਚ ਨਸ਼ਾ ਖਤਮ ਕਰ ਪਾਓਗੇ?
ਵੇਖੋ ਜੀ, ਮੈਂ ਪਹਿਲੋਂ ਵੀ ਇਸ ਕੰਮ ਦਾ ਸਤਰਕ ਹਾਂ ਵੀ ਇਹ ਨਸ਼ਾ ਬੰਦ ਕੀਤਾ ਜਾਵੇ। ਜੇ ਸਰਕਾਰਾਂ ਸਾਥ ਦੇਣ, ਭੈਣ ਭਰਾ ਸਾਥ ਦੇਣ, ਸਾਰੇ ਅਸੀਂ ਰਲ ਕੇ, ਵੇਖੋ ਇਕੱਲਾ ਆਦਮੀ ਕੋਈ ਨਹੀਂ ਨਸ਼ਾ ਬੰਦ ਕਰ ਸਕਦਾ। ਇਹ ਸਾਥ ਦੇਣ, ਹਰ ਬੰਦਾ ਸਾਥ ਦੇਵੇ, ਔਰ ਜੇ ਕੋਈ ਮੇਰੇ ਨਾਲ ਚੱਲਦੇ ਆ, ਮੈਂ ਸਭ ਤੋਂ ਅਗਾੜੀ ਹੋ ਕੇ ਨਸ਼ੇ ਦੇ ਖਿਲਾਫ ਮੁਹਿੰਮ ਉਠਾਊਂਗਾ।
ਜਿਹੜੇ ਜਦੋਂ ਕੋਈ ਵੀ ਨਸ਼ੇ ਵਾਲਾ ਫੜਿਆ ਜਾਂਦਾ ਵਾ ਜਾਂ ਚੋਰੀ ਵਾਲਾ ਫੜਿਆ ਜਾਂਦਾ, ਕਿਉਂਕਿ ਸਭ ਤੋਂ ਜ਼ਿਆਦਾ ਨਫ਼ਰਤ ਕਰਦੇ ਆ ਚੋਰੀ ਵਾਲੇ ਦੀ ਜਾਂ ਨਸ਼ੇ ਵਾਲੇ ਦੀ, ਤੇ ਜਦੋਂ ਕੋਈ ਪੁਲਿਸ ਫੜ ਕੇ ਲੈ ਜਾਂਦੇ, ਪਿੱਛੇ ਪ੍ਰਧਾਨ ਪਹੁੰਚ ਜਾਂਦਾ ਜਾਂ ਛੱਡ ਦਿਓ ਜੀ ਮੇਰਾ ਬੰਦਾ ਜੀ, ਕੀ ਲੱਗਦਾ ਕਿ ਇਹੋ ਜਿਹੇ ਬੰਦੇ ਨੂੰ ਸੁਚੇਤ ਰਹਿਣਾ ਚਾਹੀਦਾ?
ਨਹੀਂ, ਅਸੀਂ ਅੱਗੇ ਵੀ ਨਹੀਂ ਤੇ ਗਾਂਹ ਤੋਂ ਵੀ ਨਹੀਂ। ਜਿਹੜੇ ਜਿਹੜਾ ਕੋਈ ਨਸ਼ਾ ਵੇਚਦਾ ਆ, ਉਹ ਸਾਨੂੰ ਵੋਟ ਨਾ ਪਾਵੇ। ਅਸੀਂ ਕੱਲ੍ਹ ਨੂੰ ਇਹ ਨਾ ਆਸ ਰੱਖੇ ਵੀ ਅਸੀਂ ਲਾਡੀ ਨੂੰ ਵੋਟ ਪਾਈਏ ਤੇ ਕੱਲ੍ਹ ਨੂੰ ਲਾਡੀ ਸਾਡੇ ਮਗਰ ਆਊਗਾ। ਅਸੀਂ ਬਿਲਕੁਲ ਨਹੀਂ ਜੀ, ਉਹ ਨਸ਼ੇ ਵਾਲਾ ਬਿਲਕੁਲ ਸਾਨੂੰ ਵੋਟ ਨਾ ਪਾਵੇ, ਅਸੀਂ ਉਹਦੇ ਨਾਲ ਨਹੀਂ ਹੈਗੇ। ਜਿਹੜਾ ਘਰ ਉਜਾੜ ਰਿਹਾ ਆ, ਜਿਹੜਾ ਜਿਹੜਾ ਭੈਣਾਂ ਦੇ ਭਰਾ ਉਜਾੜ ਰਿਹਾ ਆ, ਮਾਤਾ ਦੇ ਭੈਣਾਂ ਦੇ ਸੁਹਾਗ ਉਜਾੜ ਰਿਹਾ ਆ, ਮਾਤਾ ਦੇ ਪੁੱਤ ਉਜਾੜ ਰਿਹਾ, ਉਹ ਸਾਡਾ ਕੁਛ ਨਹੀਂ ਲੱਗਦਾ ਔਰ ਨਾ ਹੀ ਉਹਦੇ ਨਾਲ ਹੈਗੇ ਆ।
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਧਰਮਪਾਲ ਲਾਡੀ ਜੀ ਨੇ ਕਹੀ ਕਿ ਜਿਹੜਾ ਵੀ ਨਸ਼ੇ ਦਾ ਸੁਦਾਗਰ ਉਹ ਸਾਨੂੰ ਵੋਟ ਨਾ ਪਾਇਓ, ਤੇ ਕੱਲ੍ਹ ਨੂੰ ਇਹ ਨਾ ਕਹੇ ਵੀ ਮੈਂ ਅਸੀਂ ਵੋਟ ਤੁਹਾਨੂੰ ਪਾਈ ਆ ਤੇ ਅਸੀਂ ਉਹਨਾਂ ਦੇ ਪਿੱਛੇ ਨਹੀਂ ਜਾਣਾ, ਅਸੀਂ ਸਿਰਫ ਮਾਲਾਂ ਦੇ ਵਿੱਚ ਜਿਹੜਾ ਨਸ਼ਾ ਖਤਮ ਕਰਨਾ। ਹੁਣ ਵੇਖਣਾ ਹੋਏਗਾ ਕਿ ਇੱਕੀ ਤਰੀਕ ਨੂੰ ਕਿਹਦੇ ਸਿਰ ਤੇ ਉੱਤੇ ਸਿਹਰਾ ਸਜਦਾ ਤੇ ਕਿਹੜੇ ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਨਿੱਤਰ ਕੇ ਸਾਹਮਣੇ ਆਏਗਾ ਤੇ ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਅੱਜ ਅੰਮ੍ਰਿਤਸਰ ਦੇ ਅ, ਜੱਗਵਾਣਾ ਕਲੋਨੀ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਹੁਣ ਦੇਖਣਾ ਹੋਵੇ ਇੱਕੀ ਤਰੀਕ ਨੂੰ ਕਿਹੜੇ ਸਿਰ ਤੇ ਸਿਹਰਾ ਸਜਦਾ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Prime Punjab ਸੱਤ ਅੰਮ੍ਰਿਤਸਰ।